ਯਾਰ ਪੱਚੀ ਸੌ ਮੈਨੂੰ ਅੱਜ ਮੇਰੀ ਕਿਸ਼ਤ ਆ, ਮੈਨੂੰ ਤਾਂ ਪਤਾ ਹੀ ਨਹੀਂ ਉਹ ਜੇ
ਉਹਦਾ ਟਾਇਰ ਲਾ ਕੇ ਲੈ ਜਾ।
ਮੇਰੇ ਲਈ ਨਹੀਂ।
ਪੈਸੇ।
ਜੀਬਾਂ ਨਾਲ ਜੇ ਜੀਬਾਂ ਨਾਲ ਚੱਟ ਚੱਟ ਕੇ ਮਸ਼ੀਨ ਸਾਫ਼ ਕਰੋ, ਜੇ ਕੱਪੜਿਆਂ ਨਾਲ ਨਹੀਂ ਹੁੰਦੀ।
ਤੂੰ ਮੈਨੂੰ ਸਮਝਾਉਣਾ ਯਾਰ ਇੱਕ। ਭਾਜੀ, ਮੇਰੀ ਗੱਲ ਸੁਣੋ ਇੱਧਰ।
ਟੈਂਕੀਆਂ ਹੋ ਗਈਆਂ ਫੁੱਲ ਪੱਚੀ ਹਜ਼ਾਰ ਚਾਰ ਸੌ।
ਮੈਂ ਤਾਂ ਕੀਤੇ ਸੀ ਪੂਰੇ।
ਨਹੀਂ, ਤੂੰ ਸਾਰੇ ਲੈ ਜਾਣੇ। ਪਹਿਲਾਂ ਦੋ ਤੇ ਸਾਰੇ ਸੀ, ਹੁਣ ਇੱਕ ਤੇ ਸਾਰੇ ਕਰ ਲੈਣ ਲੱਗਾ।
ਆਪਦੇ ਲੈ ਆਏ ਉਹ ਕਿਲੋ ਕੁ ਲੈ ਆਇਆ, ਦੋ ਕਿਲੋ।
ਕੀ ਕਹਿ ਕੇ ਲਿਆਵਾਂਗੇ?
ਉਹਨੂੰ ਕਿ ਉੱਨੀ ਸਤਾਰਾਂ ਤੇਰਾਂ ਦੇ ਨਟ ਦੇ ਦੋਗੇ, ਕੀ ਕਹਿ ਕੇ ਕੀ ਲਿਆਉਣੇ?
ਬਾ ਉੱਨੀ ਸਤਾਰਾਂ ਤੇਰਾਂ ਦੇ ਲੱਗਦੇ।
ਆਹੋ।
ਤੇ ਤੂੰ ਇੰਨੇ ਮਾਮਾ ਜੋੜੇ ਕੀ ਕਰਨੇ ਸੀ? ਸਾਰੇ ਚੁੱਕ ਕੇ ਵਿੱਚ ਪਾ ਲੈਣ ਲੱਗਾ।
ਤੇ ਯਾਰ ਰਹਿਣ ਦੇ ਯਾਰ, ਤੂੰ ਕੀ ਕਰਾਉਣਾ ਈ ਇਹਨਾਂ ਤੋਂ? ਅਸੀਂ ਕੋਈ ਸੌ ਪਰਾਂ ਚੀਜ਼ ਵਕਤ ਉੱਥੇ ਚਲਾਉਣਾ ਹੁੰਦਾ ਕੰਮ। ਤੂੰ ਜਦੋਂ
ਆਹੋ ਵੀ ਇਹਨਾਂ ਨੂੰ ਬਠਿੰਡੇ ਸ਼ਹਿਰ ਦਾ ਪਤਾ ਨਹੀਂ ਨਾ, ਬਾਜ਼ਾਰ ਨਹੀਂ ਲੱਭਣਾ ਕਿੱਥੇ।
ਬਾਜ਼ਾਰ ਨਹੀਂ ਲੱਭਣਾ, ਮੁੜ ਕੇ ਕਾਲਿਆਂ ਵੱਲ ਜਾਣਾ ਪੈਣਾ।
ਹੂੰ।
ਇੰਨੇ ਕੁ ਨਟ ਥਾ ਜ਼ਿਆਦੇ ਥੋੜੀ ਆ।
ਨਹੀਂ, ਕਿੰਨੇ ਕੁ ਦੇ ਹੋਣੇ ਮੇਰੇ ਹਿਸਾਬ ਨਾਲ? ਕੋਈ ਹਜ਼ਾਰ ਬਾਰਾਂ ਸੌ ਦੇ ਨਾਟ ਹੋਣੇ ਆ, ਕਿੰਨੇ ਕੁ?
ਆ ਨਿੱਪਲਾਂ ਫੜ ਜਵਾਨਾ।
ਜਿਹੜੀਆਂ ਨਿੱਪਲਾਂ ਇੱਧਰ ਹੀ ਕੱਢਦੇ ਆ ਰਹੀਆਂ।
ਇਹ ਕਿੱਧਰ ਸੁੱਟੀਆਂ ਜੀ?
ਉਹ ਇਦਾਂ ਹੀ ਤੁਰੀਆਂ ਫਿਰਦੀਆਂ, ਹੁਣ ਮੈਂ ਥੋੜਾ ਸੁੱਟੀਆਂ।
ਆਹ ਨਟ ਵੇਲਾ ਕਿੱਡੇ ਕੰਮ ਦੇ, ਨਟਾਂ ਦੀ ਡੰਡ ਲਾਈ ਵੇ। ਕੀ ਕਰਾਂਗੇ ਦੱਸ ਹੁਣ? ਇਹ ਕਾਹਦੇ ਨੇ ਨਟ ਭਾਵੇਂ?
ਆ ਨਹੀਂ ਚੜਨਾ।
ਮੈਨੂੰ ਤਾਂ ਲੱਗਦਾ ਇਹ ਦੂਜੇ ਦੇ ਆ।
ਦੂਜੇ ਦੇ ਨਹੀਂ, ਇਹ ਉਹਦੇ ਹੀ।
ਡਰਮ ਦੇ।
ਇਹ ਪਾਣੀ ਦਾ।
ਨਹੀਂ ਨਹੀਂ, ਡਰਮ ਦੇ ਵੀ ਨਹੀਂ ਗਏ। ਇਹ ਹੈਗੇ ਬਾਸਕਟ ਦੇ।
ਬਾਸਕਟ ਦੇ। ਐਡੇ ਲੰਮੇ।
ਹੋਰ
ਕੀ ਕਹਿਣਾ ਸੀ ਉਹਨੂੰ?
ਝਾੜ ਸਾਰੀਆਂ ਚੁੱਕ ਮਾਰ ਥੱਲੇ ਭਮੱਕੜੇ ਢਾ। ਚੁੱਕ ਚੁੱਕ ਚੁੱਕ। ਐ ਲੱਗਦੇ ਢੇਰ ਮੁੰਡਿਆ ਬੈਲਟਾਂ ਦੇ।
ਉਹਦੇ ਕਈਆਂ ਦੇ ਬਲਟਾਂ ਨਹੀਂ ਲੱਭਦੀਆਂ ਪਾਉਂਦੇ।
ਓ ਕੀ ਨਹੀਂ ਹੁੰਦਾ? ਕੀ ਕਹਿੰਦੇ ਆ?
ਮੈਂ ਕਈਆਂ ਦੇ ਬਲਟਾਂ ਹੀ ਨਹੀਂ ਲੱਭਦੀਆਂ।
ਝਾੜ ਝਾੜ ਸਾਰੀਆਂ ਪਾ ਚੱਕ ਝਾੜ ਕੇ। ਉਹ ਦੂਜੀਆਂ ਵੀ ਚੁੱਕ ਲਿਆ ਇੱਥੇ ਹੀ, ਬੋਰੀ 'ਚ ਪਾ ਲਿਆ ਉਹਨਾਂ ਨੂੰ।
ਕਿਹੜੀਆਂ?
ਇਹਨਾਂ ਦਾ ਇਹਨੂੰ ਆ- ਇਹ
ਮੈਨੂੰ ਪਹਿਲਾਂ ਇਹ ਦੱਸ ਵੀ ਇਹ ਮਸ਼ੀਨ ਕਿਹੜੀ ਦੀ ਦੋ?
ਕੀ ਆਹ ਨਜ਼ਾਰਾ ਦਿੱਤਾ ਹੀ ਇਹਨਾਂ ਨੇ।
ਨਵੀਂ ਦੀਆਂ ਵਾ, ਉਹ ਵੀ ਨਵੀਂ ਦੀਆਂ ਹੀ ਆ।
ਕਿਉਂ ਵੀ ਇਹੋ ਜਿਹੇ ਨਜ਼ਾਰੇ ਵਿਸ਼ਾਲ ਕਿਰਪਾਨ ਵਾਲਿਆਂ ਨੇ ਦਿੱਤੇ ਆ ਇਹ।
ਹਾਂ
ਆਹ ਲਾਲਾ ਤੂੰ ਸਟੈਪ ਲਿਆ ਚੁੱਕ ਕੇ ਗਈ।
ਹੈ ਸਟੈਪ ਲਿਆ ਜੀ। ਕਿਵੇਂ ਸਾਫ਼ ਕਿਵੇਂ ਕਹਿੰਦੇ ਆ?
ਹੂੰ।
ਕਿਵੇਂ ਸਾਫ਼ ਕਿਵੇਂ ਕਹਿੰਦੇ ਆ?
ਮੈਂ ਮੇਰੇ ਨੂੰ ਕੋਈ ਸਾਫ਼ ਨਹੀਂ ਕਰਦਾ, ਬੰਦੇ ਬੜੇ ਰੱਖੇ ਤੂੰ।
ਇਹ ਤਾਂ ਗੱਲ ਹੈਗੀ।
ਜਿਹੜਾ ਬੰਦਾ ਦੇਖਭਾਲ ਨਹੀਂ ਨਾ ਚੀਜ਼ ਦੀ ਕਰਦਾ, ਉਹਦੇ ਨੰਬਰ ਮਿਟ ਜਾਂਦੇ।
ਇਹ ਤਾਂ ਗੱਲ ਹੈ। ਹੈਂ
ਬੈਲਟਾਂ ਪਾ ਕੇ ਬੁਲਾ ਇਹਨੂੰ, ਟੈਂਕੀ 'ਚ ਰੱਖ।
ਰੱਖ ਕੇ ਨਹੀਂ ਆ, ਇੱਥੇ ਰੱਖ ਦੇਣੀਆਂ ਨੇ।
ਕਿੱਥੇ?
ਇਹਦੇ ਜੀ
ਕਹਿਣਾ ਤੇ
ਟੈਂਕ 'ਚ।
ਆਹੋ, ਇਹਦੇ ਟੈਂਕੀ 'ਚ ਕਹਿਣ ਨਾ।
ਤੂੰ ਉਹ ਦੂਜੀ ਦੇ ਕਹਿੰਦੇ ਆ। ਹਾਂ, ਹੁਣ ਫਿਰ ਤੂੰ ਫਿਰ ਵਧੀਆ ਬੰਦਾ ਇਹਦਾ ਮਤਲਬ।
ਹੈਂ? ਹਾਂ, ਮੈਂ ਵਧੀਆ ਇਸ ਟਾਈਮ, ਕਿਉਂਕਿ ਮੈਂ
ਹਾਂ, ਕੀ
ਯਾਰ ਡਰਿੱਲ ਨਹੀਂ ਹੈਗੀ ਆਪਣੇ ਕਿਸੇ ਦੇ?
ਬੋਲ ਬੋਲ, ਤੂੰ ਕੀ?
ਮੈਂ ਕੀ ਮੈਂ ਯਾਰ ਕੰਮ ਮੈਂ ਪਿੱਛੇ ਨਾ ਰਵੇ ਯਾਰ, ਕੋਈ ਬੰਦਾ ਕਵੇ ਨਾ ਮੈਨੂੰ ਤੇਰੇ ਪਿੰਡ 'ਚੋਂ ਆ ਕੇ
ਡਰਿੱਲ ਨਹੀਂ
ਹਾਂ,
ਮੈਨੂੰ ਰੱਖ ਲਿਆ ਜੋ।
ਮਣੀ ਕੋਲ ਪਈ ਆ ਉਹ।
ਇਹ ਤਾਂ ਗੱਲ ਹੈ ਮੁੰਡਿਆ।
ਕਾਹੇ ਮਣੀ ਕੋਲ ਡਰਿੱਲ ਪਈ, ਉਹਨੂੰ ਪੁੱਛਿਆ ਫਾਰਮ 'ਚ ਹੀ ਪਈ ਹੈ।
ਹਾਂਜੀ, ਪੁੱਛ ਲਾ ਲਾ ਲਾ।
ਡਰਿਲ ਚਾਹੀਦੀ ਆ?
ਕਾ ਚਾਹੀਦੀ ਹੋਣੀ ਚਾਹੀਦੀ ਹਜੇ ਹੁਣੇ ਹੀ।
ਹੈਗੀ ਆ, ਲਿਆ ਦਾਂ?
ਸਰਾਖ ਮਾਰਨਾ।
ਸੰਡ ਮਾਰ ਦੂੰ ਮੈਂ।
ਲਿਆ ਦਾਂ?
ਓਏ ਆਵੇ ਹੈਗੀ। ਹੈਲੋ।
ਬਸ ਠੀਕ ਹੈ, ਲੈ ਮੰਗਾ ਲਾ।
ਉਹ ਬੇਟਾ, ਡਰਿੱਲ ਪਈ ਸੀ ਤੇਰੇ ਤੋਂ?
ਪਈ ਆ।
ਚੱਲ ਮਾਰ ਮਿੰਟ, ਹਜੇ ਉਹ ਉੱਧਰ ਵੀ ਪਈਆਂ ਵਾਹਵਾ ਸਾਰੀਆਂ
ਫਾਰਮ ਚ ਮੈਂ ਹੁਣੇ ਪੁੱਛਿਆ, ਕਹਿੰਦਾ ਫਾਰਮ ਚ ਪਈ।
ਕਰੋ।
ਬੈਲਟਾਂ ਇਕੱਠੀਆਂ ਕਰਨ ਵਾਲੀਆਂ ਹੈ।
ਠੀਕ ਆ।
ਬੈਲਟਾਂ ਦੇ ਤਾਂ ਮੁੰਡੇ ਢੇਰ ਲਾ ਕੇ ਰੱਖਦੇ ਆ।
ਬਲਟਾਂ ਦੇ ਅਸੀਂ ਭਾਈ ਖੋਜਦੀ ਹੁਣੀ ਰਾਤ ਦੇ ਢੇਰ ਲਾ ਗਏ। ਅਸੀਂ ਤਾਂ ਅਸੀਂ ਕੀ ਅਸੀਂ ਤਾਂ ਪਾਉਣ ਵਾਲੇ ਆ, ਜੇ ਕੋਈ ਟੁੱਟ ਗਈ ਤੇ ਪਾ ਦੇਣੀ।
ਪਹਿਲੀ ਗੱਲ ਇਹ ਕੰਮ ਨਾ ਹੀ ਬਣੇ, ਉਹ ਇਹ ਕੰਮ ਨਾ ਹੀ ਬਣੇ।
ਹੈਂ, ਤੇ ਲਿਆ ਕੇ ਤਾਂ ਰੱਖੀ ਦੀਆਂ ਵੀ ਚੱਲ ਬਣੇ ਤੇ ਨਾ ਬਣੇ, ਜਦੋਂ ਬਣ ਜਾਵੇ ਤੇ ਪਾ ਲਈਏ ਨੇੜੇ।
ਹੂੰ ਓ
ਉਹ ਭਾਈ ਉਹਦਾ ਲਾਇਆ, ਮੈਂ ਕਿਹਾ ਆ ਜਾ, ਉਹਨੂੰ ਤੈਨੂੰ ਦੱਸਦਾ ਮੈਂ।
ਹੂੰ
ਆਉਂਦਾ ਵੀ ਉਹਨੂੰ ਆਉਣਾ ਹੀ ਆਪਾਂ ਪੂਰਾ।
ਕੋਈ ਗੱਲ ਨਹੀਂ।
ਇਹ ਨਵੀਆਂ ਲੱਗਦੀਆਂ ਕਿ ਨਹੀਂ ਬਲਟਾਂ, ਦੱਸ ਹੁਣ।
ਵੇਲਾ ਇੱਕ ਗੱਲ ਹੀ ਸਫਾਈ ਪੂਰੀ ਹੋਏ ਜੀ ਜੀ ਜੀ।
ਇਹ ਹੋਣੀ ਆ, ਮੁੜ ਕੇ ਤੇ ਸਾਰਾ ਬੇਹੋਸ਼ ਹੀ ਹੋ ਜਾਂਦਾ।
ਕਿਹੜਾ ਪਿਓ ਆ ਵੀਰ, ਮੈਂ ਛੱਡਿਆ ਹੈ ਖੈੜਾ ਤਦੇ ਮੈਂ ਲਿਫਾਫੇ 'ਚ ਵਲੇਟਦੀ। ਤੂੰ ਆ ਮਾਰ ਮੁੜ ਕੇ ਮੈਂ ਚਾਰ ਦਿਨ ਗੁਰੂਆ।
ਨਹੀਂ, ਇੱਧਰ ਇਹਨੇ ਮਸ਼ੀਨ ਇੱਧਰ, ਮੈਂ ਇਹਨੂੰ ਉਹ ਤੇ ਉਹਨਾਂ ਦੇ ਬਰਾਂਡੇ 'ਚ, ਉਹ ਉਧਰੋਂ ਇਹਨੇ ਐ ਹੀ ਆਉਣਾ।
ਨਹੀਂ, ਇੱਕ ਦਿਨ ਮੈਨੂੰ ਆਂਦਾ ਮੈਂ ਭੋਰਾ ਖਾ ਲਈ ਤੇ ਮੈਨੂੰ ਟੱਟੀ ਨਹੀਂ ਆਈ ਆਂਦਾ।
ਛੋਟੇ ਦਾ
ਉਹ ਨਹੀਂ, ਤੈਨੂੰ ਮੈਂ ਦੱਸਦਾ ਕੀ ਚੱਕਰ ਈ ਭਰਾਵਾ।
ਹਾਂ
ਉਹਦੇ ਨਾਲ ਸਰੀਰ ਜਿਵੇਂ ਕੁੜੀ ਆ, ਸਿਰ ਗੱਡਾ ਨੀ ਉੱਤੇ ਰੱਖਿਆ ਹੁੰਦਾ, ਉਵੇਂ ਉਵੇਂ ਹੋਣ ਲੱਗ ਪੈਂਦਾ ਮੈਨੂੰ, ਮੈਂ ਉਵੇਂ ਆਪਦੇ ਸਰੀਰ।
ਹੈ, ਮਤਲਬ ਜਦੋਂ ਛੱਡਦੇ ਆ।
ਵਿੱਚ ਦੋ ਮੀਟਰ ਸਮਾਨ ਰੱਖ ਦੋ, ਮੈਂ ਦੁਪਹਿਰੇ ਜਾਣਾ ਹੈ ਕਿਤੇ ਜ਼ਰੂਰੀ ਕੰਮ।
ਤੇ ਚਲੇ ਹੁਣੇ ਜਾਓ ਭਾਜੀ, ਕੋਈ ਚੱਕਰ ਨਹੀਂ ਰੱਖਦੇ।
ਤੂੰ ਆਪਦੇ ਕੰਮ ਵੇਖ ਲੈ, ਜਾਂ ਤੂੰ ਸਵਾਹ ਲੈਣ ਚਲਿਆ ਜਾਂਦਾ ਤੇ ਜਾਂ ਤੂੰ ਕੁਝ ਰੋਟੀਆਂ ਖਾਣਾ ਯਾਰ। ਇਹ ਕਿਹੜੀ ਕਿਹੜੀ
ਬੋ ਕਹਿ ਮਾੜਾ ਬੋ,
ਹੈ?
ਕਿਉਂਕਿ ਮੈਂ ਆਪਦੇ ਫੋਰਮੈਨ ਨੂੰ ਨਹੀਂ ਕਹਿ ਸਕਦਾ ਬੋ, ਤੂੰ ਕਹਿ ਸਕਦਾ। ਮੇਰਾ ਹਾਂ, ਤੈਨੂੰ ਦੱਸ ਦੇਣਾ ਕਿਹੜੀ।
ਜਿੰਪੈਕਸ ਦੀ ਆ।
ਹਾਂ,
ਹੂੰ ਉਹੀ।
ਜੀ ਪੈਂਕਸ ਕੀ ਨਾ
ਕੀ ਕੀ ਕੀ
ਬੜੇ ਦੂਰੋਂ ਕਹਿੰਦਾ ਉਹਨੇ ਨਹੀਂ
ਇਹ ਕੀ ਲਿਖਿਆ ਦੱਸੋ ਭਾਜੀ, ਤੁਸੀਂ ਪੜ੍ਹੇ ਲਿਖੇ ਜੋ।
ਨਹੀਂ, ਤੂੰ ਨਾ ਲੈ ਕੀ ਕਹਿੰਦੇ ਆ ਵਾ ਹੈ?
ਉਹ ਪੜ੍ਹੇ ਇਹ ਪਤਾ ਹੀ ਨਹੀਂ ਯਾਰ, ਕੰਪਨੀ ਨਾਂ ਨਹੀਂ ਲੈਣਾ ਉਹਦਾ।
ਜਿੰਪੈਕਸ ਕੀ ਨਾਮ ਆ?
ਆ ਮਿੱਠੇ ਮਿੱਠਿਆ ਨਾਂ ਕੀ ਦੱਸੀ ਬਲਟ ਦਾ?
ਓਏ ਇਹਨੂੰ ਤਾਂ ਬੈਲਟ ਦਾ ਨਾਮ ਦੱਸੀ ਬੋਲ ਕੇ।
ਆ ਨਾਂ ਦੱਸੋ।
ਚੱਲ ਮੈਂ ਪਹਿਲਾਂ ਬੋਲਦਾ, ਇਹਨੂੰ ਤਾਂ ਮਗਰ ਬੋਲਣਾ।
ਕਿਹੜੀ ਦਾ।
ਕਹਿ ਜਿੰਪੈਕਸ।
ਜੀ ਪੈਂਕਸ।
ਹੈ ਕਹੀਂ ਕੀ ਨਾਮ ਆ?
ਆ ਫੜੀ।
ਕੀ ਨਾਮ ਹੈ ਭਾਈ ਉਹ ਤਾਂ ਦੱਸ ਦੇ ਮਾੜਾ।
ਤੂੰ ਤੂੰ ਦੱਸ ਪਹਿਲਾਂ ਕੀ ਫਿਰ।
ਜਿੰਪੈਕਸ।
ਜੀ ਪੈਂਕਸ।
ਹਾਂ, ਹੁਣ ਬਣੀ ਹੋਈ ਗੱਲ।
ਉਹ ਘਰ ਦੇ।
ਕਰ ਸੈੱਟ
ਇਹਦਾ ਝੋਲਾ ਨਿੱਕਾ ਹੀ ਲਾ ਲੈਣਾ ਸਾਹ ਵੱਡੀਆਂ ਬਲਟਾਂ ਇਹ ਨਹੀਂ ਇੱਕ ਚ ਪਾਉਣੀ, ਇਹ ਲੋੜ ਨਹੀਂ ਪੈਂਦੀ, ਮੈਂ ਪੱਕੀਆਂ ਸਾਂਭ ਕੇ ਰੱਖਣੀਆਂ ਇਹ।
ਪਾ ਕੇ ਰੱਖ ਦੇ। ਇਹਨਾਂ ਦੀ ਕਿਹੜਾ ਪੈਂਦੀ ਹੈ?
ਕਈਆਂ ਬੜਾ ਮਸ਼ੀਨ ਦੇ ਜਿਵੇਂ ਚੂੜੀਆਂ ਨਹੀਂ ਪਾਈਆਂ ਹੁੰਦੀਆਂ, ਉਵੇਂ ਬਲਟਾਂ ਚੜਾਈਆਂ ਹੁੰਦੀਆਂ ਪਾਈਪਾਂ 'ਚ।
ਆ ਉਹ ਐਵੇਂ ਹੀ ਕਿ ਲੋਕ।
ਅਸੀਂ ਤਾਂ ਦਿਖਾਵਾ ਕਦੇ ਕੀਤਾ ਹੀ ਨਹੀਂ ਉੱਤੇ ਮਸ਼ੀਨ ਦੇ ਸਾਡੀਆਂ ਬੈਲਟਾਂ ਟੰਗੀਆਂ।
ਪਿਆ ਕੁਝ ਕਿ ਨਹੀਂ ਪਿਆ, ਲੋਕੀ ਟਰੰਕ ਲਾ ਲੈਂਦੇ, ਭਰ ਲੈਂਦੇ ਦਾ।
ਹਾਂ, ਵਿੱਚ ਫੌਜੀਆਂ ਨੂੰ ਬੰਬ ਰੱਖੇ ਨਾ ਸਾਂਭ ਕੇ।
ਨਹੀਂ ਠੀਕ ਆ ਵੀ ਜੇਲੀ, ਤੇਰਾ ਕੰਮ ਓਕੇ ਰਿਪੋਰਟ।
ਲੋਕ ਉਹ ਤਾਂ ਲੀੜੇ ਕੱਪੜੇ ਸਾਂਭਣ ਨੂੰ ਰੱਖੇ ਟਰੰਕ ਦੇ ਉੱਤੇ ਨਟ ਬੁਲਟਨ ਦੇ ਬਲਟਾਂ ਵਾਲੀ।
ਹੂੰ ਆ ਫੜਾ ਰਬੜ ਜੀ ਜੇਲੀ, ਕਿੱਥੇ ਜਾ ਵੀ।
ਯਾਰ ਸਾਡੀ ਵੀ ਸਟੈਪ ਚੜਾ ਦਿੰਦੇ ਯਾਰ ਵੇਲਾ,
ਯਾਰ ਆਪਾਂ ਝੰਡ ਲਾਂਗੇ, ਆਪਾਂ ਇਹਨਾਂ ਦੇ ਬੱਧੇ।
ਕਿਉਂਕਿ ਮੈਨੂੰ
ਹਾਂ, ਤੁਸੀਂ ਚਲਾਓ ਕਿਰਪਾਨਾਂ ਆਪੇ।
ਠੀਕ ਆ,
ਆਈ ਨਹੀਂ ਚਲਾਉਣੀਆਂ।
ਅਰੇ ਅਸੀਂ ਵੇਖੀਏ।
ਇੰਨੀ ਇੰਨੀ ਚੌੜ ਨਹੀਂ ਚੰਗੀ ਹੁੰਦੀ। ਠੀਕ ਆ, ਤੇਰੇ ਕੋਲ ਜ਼ਿੰਮੇਵਾਰੀ ਆ, ਹੁਣ ਤੂੰ ਸਾਨੂੰ ਉਹ ਗੱਲਾਂ ਬੋਲਣ ਲੱਗਾ ਨਹੀਂ ਵੇਣਾ।
ਓ ਚੰਗਾ ਭਰਾਵਾ।
ਤੂੰ ਇੱਕ ਮੈਨੂੰ ਗੱਲ ਦੱਸ, ਜਿਹੜਾ ਬੰਦਾ ਇੱਕ ਵਾਰੀ ਭੱਜ ਜੇ, ਬਾਅਦ ਚੋਂ ਕਵੇ ਮੈਂ ਤੇਰੇ ਵੱਲ ਆ, ਮੈਂ ਤੇਰੇ ਵੱਲ, ਉਹ ਗੱਲ ਹੁੰਦੀ ਕਿ ਨਹੀਂ ਹੁੰਦੀ?
ਹੁੰਦੀ ਹੈ।
ਹੁੰਦੀ ਤਾਂ ਜਿਹੜੇ ਜਿਹੜੀ ਇਹ ਜੇ ਬ- ਬੰਦੇ ਉਹ ਛੱਡ, ਜਿਹੜੀਆਂ ਹੁੰਦੀਆਂ ਮੰਨ ਕੇ ਚੱਲ, ਜਿਵੇਂ ਵੀ ਲਾ ਲਾ ਕੰਬਾਈਨਾਂ ਦਾ ਕੰਮ, ਸਿਆਸਤਾਂ ਦਾ ਕੰਮ,
ਹੁੰਦੀ ਆ। ਮਤਲਬ ਜਿਹੜਾ ਇੱਕ ਬੰਦਾ ਭੱਜ ਗਿਆ, ਤੈਨੂੰ ਮੰਨ ਲਾ ਕਿਸੇ ਨੇ ਪਰੇਸ਼ਾਨ ਕਰਤਾ, ਕਪੈਨਾ ਨੂੰ ਪਾਸੇ ਛੱਡ, ਕਪੈਨਾ ਸਿਆਸਤਾਂ 'ਚ ਨਹੀਂ ਆਉਣਾ, ਸਿਆਸਤ ਦੀ ਗੱਲ ਤੇ ਆ।
ਸਿਆਸਤ ਲਾ ਲਾ ਤੂੰ, ਸਿਆਸਤ ਲਾ ਲਾ, ਸਿਆਸਤ 'ਚ ਕੋਈ ਬੰਦਾ ਕਿਸੇ ਦਾ ਭੇਦ ਪਾ ਸਕਿਆ?
ਕੋਈ ਬੰਦਾ ਮੰਨ ਲਾ ਮੈਂ ਨਹੀਂ ਨਾ ਪਾ ਸਕਿਆ,
ਕੋਈ
ਨਹੀਂ ਨਾ ਸਕਿਆ।
ਨਹੀਂ ਪਾ
ਨਹੀਂ ਪਾ ਸਕਦਾ, ਕੋਈ ਨਹੀਂ
ਹੁਣ ਆਪਾਂ
ਸਕਿਆ, ਮੈਂ
ਪਾ ਸਕਦਾ।
ਜੇ ਅੰਦਰ ਆਪਾਂ ਮੇਰੀ ਮੇਰੀ ਸੁਣ ਲਾ ਪਹਿਲਾਂ ਗੱਲ ਸੁਣ ਲਾ ਮੇਰੀ ਹੁਣ ਜੇ ਗੱਲ, ਜੇ ਆਪਾਂ ਬੰਦੇ ਕਿਸੇ ਬਾਰੇ, ਤੂੰ ਆ ਹੁਣ ਤੇਰੇ ਬਾਰੇ ਆਪਾਂ ਨੈਗੇਟਿਵ ਸੋਚੀ ਜਾਵਾਂਗੇ, ਇੰਗਲਿਸ਼ ਆਉਣ ਦੀ ਮੇਰੀ ਵਿੱਚ ਵਧੀਆ ਹੈ, ਸੋਚੀ ਜਾਵਾਂਗੇ ਤੂੰ ਮੜਾ ਜਿਹਾ ਇੱਧਰ ਨਹੀਂ ਉੱਧਰ ਨਾ ਤੁਰ ਪਿਆ, ਤੈਨੂੰ ਆਪਾਂ ਕਹੀ ਜਾਵਾਂਗੇ ਲੈ ਵੀ ਬੰਦਾ ਇਹ ਪਤਾ ਲੱਗਿਆ, ਇਹ ਪਤਾ ਤੇ ਅੰਦਰ ਅੰਦਰੋਂ ਹੀ ਲੱਗਣਾ ਨਾ ਵੀ ਬੰਦਾ ਕਿਵੇਂ ਯਾਰ ਕਿਵੇਂ।
ਮੰਨਦਾ ਨਹੀਂ ਨਾ ਪਾ ਸਕਿਆ, ਉਹ ਇੱਕੋ ਮਿੰਟ ਤੇਰੀ ਮੈਂ ਉਂਗਲ ਵੱਢ ਦੇਣੀ ਭੈਣ ਚੋਦਾ ਤੇਰੀ ਮੈਂ। ਹਾਂਜੀ ਆਉਂਦੀ ਆਉਂਦੀ ਹਾਂ। ਨਹੀਂ ਤੂੰ ਹੁਣ ਮੈਨੂੰ ਇੱਕ ਗੱਲ ਦੱਸ।
ਹੂੰ
ਹਾਂ ਉਹ ਤਾਂ ਗੱਲ ਤੇਰੀ ਸਹੀ, ਪਤਾ ਇਦਾਂ ਹੀ ਲੱਗਣਾ। ਮੰਨ ਕੇ ਚੱਲ ਵੀ ਮੈਂ ਆ, ਮੈਂ ਕਹਤਾ ਵੀ ਮੈਂ ਮਿੱਠਿਆ ਤੇਰੇ ਨਾਲ, ਸਵਾਦ ਇਹਦੇ ਚ ਆ ਕਿ ਮੈਂ ਮਿੱਠਿਆ ਤੇਰੇ ਨਾਲ ਤੇ
ਹੂੰ।
ਯਾਰ ਬਾਈ ਜੀ ਇਹ ਸਿਆਸਤ ਜਦ ਗੱਲ ਸੁਣ ਲੈ ਮੇਰੀ।
ਚੜਿਆ ਮੈਂ ਕਿਤੇ ਹੋਰ ਫਿਰਾਂ, ਕਿਹੜੀ ਚੀਜ਼ ਗੱਲ 'ਚ ਸਵਾਦ ਆ ਦੱਸੀ, ਝੂਠ ਨਾ ਮਾਰੀ। ਓਏ ਦੋ ਮਿੰਟ ਮੈਂ ਤੇਰੀ ਸੁਣੀ ਆ ਨਾ, ਮੈਂ ਤੇਰੀ ਸੁਣੀ ਆ ਨਾ, ਚੁੱਪ ਕਰ ਜਾ ਹੁਣ।
ਹਾਂ ਹਾਂ
ਮੈਂ ਤੇਰੀ, ਤੂੰ ਦੱਸ ਹੁਣ, ਮੈਂ ਇੱਕ ਬੰਦੇ ਮਿੱਠੀ ਨੂੰ ਕਹਾਂ ਵੀ ਮੈਂ ਤੇਰੇ ਨਾਲ ਆ, ਚੜਿਆ ਮੈਂ ਹੋਰ ਕਿਤੇ ਫਿਰਾਂ। ਇੱਕ ਮੈਂ ਮਿੱਠੀ ਨੂੰ ਕਹਾਂ ਮੈਂ ਤੇਰੇ ਨਾਲ ਤੇ ਮੈਂ ਮਿੱਠੀ ਦੇ ਨਾਲ ਹੀ ਰਵਾਂ। ਤੂੰ
ਯਾਰ
ਉਹ ਗੱਲ ਹੈਗੀ, ਜਿਹੜਾ ਤਾਂ ਕਹਿ ਕੇ ਗੱਲ ਵੀ ਨਾਲ ਹੀ ਆ, ਫਿਰ ਤਾਂ ਬੰਦਾ ਪਾ ਨਾਲ ਹੀ ਹੋਣਾ ਚਾਹੀਦਾ।
ਦੱਸ ਇਹਨਾਂ ਦੋਵਾਂ ਗੱਲਾਂ 'ਚੋਂ ਕਿਹੜੀ ਗੱਲ ਆ? ਫਿਰ ਨਾਲ ਹੀ ਹੋਣਾ ਚਾਹੀਦਾ, ਫਿਰ ਕਿਤੇ ਹੋਰ ਨਹੀਂ। ਤੇ ਮੁੜ ਕੇ ਮੁੜ ਕੇ ਬਹਾਨੇ ਨਹੀਂ ਲਾਉਣੇ ਚਾਹੀਦੇ ਵੀ ਆਪਾਂ ਦਾ ਗੱਲ ਹੀ ਕੋਈ ਨਹੀਂ, ਧੂੜਾਂ ਪੜਦਾ ਤੇਰੇ ਨਾਲ।
ਹਾਂ, ਜੇ ਕਹਿ ਕੇ ਪਾਸੇ ਰਹੋ ਫਿਰ ਹਾਂ
ਯਾਰ ਬੰਦੇ ਨੂੰ
ਉੱਤੋਂ ਉੱਤੋਂ ਨਾ ਤੇ ਵਿੱਚ
ਇਹ ਹੈ ਮੇਰਾ ਹੁਣ ਮੰਨ ਲਾ ਇਹ ਆਪਣਾ ਭਰਾ ਵਾ ਹਨਾ, ਇਹਨੂੰ ਮੈਂ ਸਮਝਾਉਣਾ ਵਾ,
ਹਮੇਸ਼ਾ ਨਾ ਕੋਈ ਬੰਦਾ ਨਹੀਂ। ਹੁਣ ਮੇਰੀ ਗੱਲ ਸੁਣ, ਹੁਣ ਮੇਰੀ ਸੁਣ ਲੈ ਗੱਲ, ਗੱਲ ਸੁਣ ਲੈ ਮੇਰੀ, ਮੈਂ ਮੇਰੀ ਗੱਲ ਸੁਣ ਲੈ।
ਇਹਨੂੰ ਮੈਂ ਸਮਝਾਉਣਾ ਵਾ ਵੀ ਸਿਆਣਾ ਬਣ ਜਾ। ਚਾਹੀਦੇ ਹੁਣੇ ਹਟਿਆ ਹੈਗਾ, ਚੋਰ ਹੀ ਆ ਜਿਹੜਾ ਬੈਲਟਾਂ ਪਾਈ ਫਿਰਦਾ ਗੱਲ 'ਚ। ਓਏ ਮੰਨ ਜਾ, ਚੋਰ ਆ।
ਹਾਂ ਆਹ ਰੰਗ ਜਿਹਾ ਕਿੱਥੋਂ ਲਾ?
ਆ ਗਰੀਸ ਨੂੰ
ਗਰੀਸ ਲਾਈ ਫਿਰਦਾ, ਰੰਗ ਕਿੱਥੇ ਗਰੀਸ ਬੱਚੇ ਹੋਏ ਮੇਰਾ।
ਨਹੀਂ ਨਹੀਂ ਰੰਗ ਲੱਗਾ ਵੇ।
ਇਹਨਾਂ ਨੂੰ ਮੈਂ ਬੜੀ ਵਾਰ ਕਿਹਾ ਸੀ, ਇਹ ਚੁੱਕ ਕੇ ਮੰਜੇ ਦੇ ਗੰਨ ਰੱਖ ਦਿੰਦੇ ਉੱਤੇ।
ਇਹ ਮੰਜੇ ਨਾ ਗੁਰੂਆ ਗਰੀਸ ਮਲ ਦਿੰਦੇ। ਆਹ ਵੇ ਇੱਧਰ ਮਲੀ ਆ ਵੇ, ਆਹ ਪਈ ਆ ਵੇ,
ਮੈਂ ਕਿਹੜਾ ਮਲਿਆ।
ਮੈਂ ਇਹਨੂੰ ਦੱਸਿਆ, ਮੈਂ ਕਿਹਾ ਹੁਣ ਐਂਟੀ ਨੂੰ ਲੱਗ ਗਿਆ ਪਤਾ ਤਾਂ ਮੈਂ ਕਿਹਾ ਗਾਲਾਂ ਜਾਣੀਆਂ ਜਾਂ ਪੈ
ਹੋਰ ਅਸੀਂ ਮਲੀ ਆ।
ਉਹਨੇ ਦਾ ਜਿਹੜੇ ਲਵੇੜ ਤੋਂ ਉਹਨੇ ਫੜਾ ਦਿਆ ਕਰੋ ਤੁਹਾਨੂੰ, ਬੁਰਸ਼ ਦੇ ਦਿਓ ਇੱਕ ਤੇ ਨਾਲ ਸਰਫ ਦੇ ਦਿਓ।
ਇਹਨੂੰ ਹੀ ਪੈਣੀ।
ਜੇਲੀ ਅੱਖਾਂ ਮੀਚ ਕੇ ਰੋਟੀ ਖਾਣ ਡਿਆ।
ਖਾ ਖਾ ਹੁਣ ਜੈਲੀ।
ਬਸ
ਹੁਣ ਮੇਰਾ ਟਾਈਮ ਨਹੀਂ ਲੱਗਣ ਡਿਆ, ਮੁੰਡੇ ਨੇ ਪਾਰਟੀ ਲਈ ਇਨਵਾਈਟ ਕੀਤਾ ਮੈਨੂੰ।
ਨਹੀਂ ਉਹ ਖੁੱਲਾ ਆਂਦੇ ਪੀਜੇ ਵਾਲਾ ਖੁੱਲਾ ਖਵਾਏਗਾ ਫਿਰ ਅੱਜ? ਸੁਣਾ ਹੋਰ ਮੋੜਦਾ ਨਹੀਂ ਤੇ ਤੂੰ ਐਵੇਂ ਮਾਮਾ ਦੱਸ ਆਂਦਾ ਗੱਲ ਹੀ ਕੋਈ।
ਮੈਂ
ਸਮਾਨ ਬਾਅਦ ਚੋਂ ਰੱਖਣਾ, ਪਾਲਟੀ ਲੈ ਹੋ ਜਾਈਏ ਜਾ ਕੇ।
ਅੱਛਾ
ਆ ਇਹ ਕੰਮ ਰਹਿ ਗਏ।
ਜ਼ਰੂਰੀ ਆ ਉਹ ਵੀ ਹੁਣ ਤੇ।
ਚਲਾ ਲਈਆਂ ਕੰਬਾਈਨਾਂ ਆਪਾਂ।
ਦਾਦੂ ਵੀ ਹੈਗਾ ਹੀ ਭਰਾਵਾ ਪਾਰਟੀ ਵਾਲਾ।
ਭਰਾਵਾ, ਭੇਜ ਦਾਦੂ ਦਾ ਨਾਂ ਲਈ ਜਾਂਦਾ, ਤੂੰ ਤਾਂ ਨਹੀਂ ਉਹਨੂੰ ਦੱਸਿਆ?
ਨਹੀਂ ਐ ਤਾਂ ਚਲਾ ਲਈਆਂ ਕੰਬਾਈਨਾਂ।
ਆਂਟੀ ਮਾਫ ਕਰਤਾ ਗੁਰੂਆ, ਕਾਹਦੀਆਂ ਗੱਲਾਂ। ਓਏ ਆ ਇਹਨੂੰ ਕੀ ਹੋਇਆ? ਚੱਲ ਠੀਕ ਆ ਭੈਣ, ਕੋਈ ਕਰਦਾ ਮੈਂ ਹੱਲ, ਮੈਨੂੰ ਤਾਂ ਕਿਸ਼ਤ ਦਾ ਚੇਤਾ ਹੀ ਭੁੱਲ ਗਿਆ ਸੀ।
ਇਹ ਬੜਾ ਸਿਆਪਾ ਤਗੜਾ।
ਮੇਰਾ ਨਿਬੜ ਗਿਆ ਈ।
ਤੇਰੀਆਂ
ਮੈਂ ਫਾਈਨਲ
ਚੱਲ ਠੀਕ ਆ।
ਲੈ ਗਈਆਂ ਵਾ
ਫਾਈਨਲ ਭਾਇਆ ਕਰਾਂ।
ਹੈ? ਤੂੰ ਬੋਲ ਕੇ ਦੱਸ
ਹੁਣ ਨਾ ਹੁਣ ਮੈਨੂੰ ਕੋਈ ਕੰਮ ਤੇ ਕੋਈ ਕਵੇ ਜਾਵੇ ਤੇ ਨਾ ਮੈਂ
ਜੇ ਤੁਹਾਡੇ ਕੋਲੇ ਕੁਝ ਹੈਗਾ ਹੈ ਨਾ, ਮੈਨੂੰ ਮਾ ਕੀ ਤੈਨੂੰ ਦੱਸਾਂ,
ਮੈਂ ਫਾਈਨਲ ਯਾਰ ਕੇ ਹੁਣ ਮੀਟ ਸ਼ੀਟ ਹੀ ਖਾਣਾ ਚਾਹੁੰਦਾ।
ਇਹ ਮਨਜੀਤ ਨੂੰ ਮੈਂ ਜਾਣਦਾ ਨਹੀਂ, ਤਾਂ ਕੁੜੀ ਵੇਖੋ ਮੇਰੇ ਲਈ ਬਹੁਤ ਸੋਹਣੀ ਜੀ, ਤੇ
ਹੈ
ਜਿੰਨੇ ਕਮਾਏ ਕਰੇ ਆਪਦੇ ਖਾ ਕੇ ਵਿਹਲੇ।
ਵਿਆਹ ਕਰਾਵਾਂ ਮੈਂ।
ਦੁਬਾਰਾ ਬੋਲੀ, ਕੀ ਮੀਟ ਕੀ?
ਬੱਚਾ ਤੇਰੇ ਭੁੱਖੇ ਮਰਨਾ।
ਮੀਟ ਸ਼ੀਟ ਖਾ ਕੇ ਮਤਲਬ ਵੀ ਹੁਣ ਫਿਕਰਾਂ ਕਿਸ਼ਤਾਂ ਲੱਥੀਆਂ ਐ।
ਅੱਛਾ
ਧਾਰ ਧੂਰ ਕਰਕੇ ਖਾ ਜਾਣੇ, ਕਹਿੰਦਾ ਉਹ ਕਿਸ਼ਤਾਂ ਵੰਡੇ ਉਹ ਦਿੱਤੀ ਜਾਣੇ ਆਪਾਂ।
ਠੀਕ ਆ ਠੀਕ।
ਕਿਸ਼ਤਾਂ ਦੀ ਥਾਂ ਤੇ ਦਿੱਤੀ ਜਾਣੇ ਆ, ਧਾਰ ਕਰਕੇ ਦੇਣੇ ਦੇ ਤੇ ਕੰਮ ਤੇ।
ਹਾਂ ਹਾਂ ਇਹ ਤਾਂ ਗੱਲ ਹੈ।
ਹੂੰ।
ਹੁਣ ਨਹੀਂ ਕਿਸ਼ਤਾਂ ਦਾ ਚੱਕਰ,
ਨਹੀਂ ਨਹੀਂ ਹੁਣ ਰੌਲਾ ਹੀ ਪੈ ਗਿਆ।
ਨਹੀਂ ਚੱਲ ਠੀਕ ਆ, ਉਹਨਾਂ ਨੇ ਮਾਰਿਆ, ਤੂੰ ਕਿਹੜੀ ਬਲਾ ਲਿਆਂਦੀ ਓ?
ਟੈਨਸ਼ਨ ਫਰੀ ਹੈ।
ਦਿੱਤਾ ਕਿ ਨਹੀਂ ਉਹਨੇ ਗੂਠਾ ਗਲ 'ਚ ਤੇਰੇ?
ਉਹ ਇੱਕ ਦਿਨ ਪੈ ਜਾਂਦਾ ਮਹਿੰਗਾ ਤੇ ਮੁੰਡੇ ਚਾਰ ਸੌ ਜੁਰਮਾਨਾ ਪਾ ਦਿੰਦੇ।
ਨਹੀਂ ਮਾੜਾ ਜਿਹਾ ਗੂਠਾ ਗਲ ਤੇ ਰਾਤੀ ਆਂਦੀਆਂ ਬਾਹਰ ਆਉਂਦੀਆਂ ਕਿ ਨਹੀਂ? ਘਰ ਦੀ ਨਹੀਂ ਹੁਣ ਤੂੰ ਉਤਲੇ ਮਨੋਂ ਹੀ ਸਾਨੂੰ ਭੈਣ ਭਰਾਵਾਂ ਨੂੰ ਕਹਿਣ ਡਿਆ ਵੀ ਘਰ ਦੀ ਆ, ਤੇਰੇ ਵੱਸ 'ਚ ਨਹੀਂ, ਨਹੀਂ ਤੇ ਤੂੰ ਡਾਂਗ ਮਾਰ ਕੇ ਫੜਕਾ ਦੇ ਉਹਨੂੰ। ਫੜਕਾ ਕੇ ਤੂੰ ਮਰਨਾ ਬਾਅਦ ਚ ਉਹਨੂੰ ਹੱਥ ਲਾ ਕੇ।
ਐਂ ਕਰ ਓਏ, ਡਿਕਸ਼ਨ ਚ ਵੜ ਜਾ। ਹੈ ਫੋਨ ਬੜੇ ਤਰੀਕੇ ਨਾਲ ਸੁਣਦਾ, ਕੰਨ ਨੂੰ ਤਾਂ ਲਾਇਆ ਹੀ ਨਹੀਂ।
ਜੇ ਤਾਂ ਤੁਹਾਡੇ ਮਨ 'ਚ ਆਉਂਦੀ ਆ ਕੋਈ ਗੱਲ ਨਾ ਤੇ ਤ- ਗੱਲ ਕਰ ਲਓ, ਸਿੱਧੀ ਗੱਲ ਆ, ਨਹੀਂ ਤੇ ਏਦਾਂ ਵੀ ਕੋਈ ਤੁਹਾਡਾ ਮੈਨੂੰ ਹੈ ਨਹੀਂਗਾ। ਹਾਂ
ਕੱਟ ਕੇ ਤੇ ਨਹੀਂ ਕਿਤੇ ਲੱਗਾ।
ਕੱਖ ਨਹੀਂ ਵੀਰੇ, ਕੱਖ ਨਹੀਂ। ਤੂੰ ਕਿੰਨੇ ਕੁ ਮੇਰੇ ਤੋਂ ਲੈ ਲਈ?
ਬਸ ਠੀਕ ਆ ਫਿਰ।
ਤੂੰ ਕਿਸ਼ਤ ਪਾ ਸਿੱਧੀ ਤਰ੍ਹਾਂ, ਗੱਲਾਂ ਹੀ ਨਾ
ਐ ਕਰ ਦਰਜੀ, ਰੁਪਈਆ ਪੱਚੀ ਸੌ ਪਾ ਕਰੀ।
ਤੂੰ ਕਿਸ਼ਤ ਕਿਸ਼ਤ ਪਾ ਤੂੰ, ਬਾਕੀ ਗੱਲਾਂ ਨੇ ਬੜੀਆਂ ਨੇ।
ਗੱਲਾਂ ਨਹੀਂ ਬੜੀਆਂ।
ਉਹ ਮੈਂ ਪਤਾ ਕੀ ਕਹਿਣ ਡਿਆ, ਪੱਚੀ ਸੌ ਇਹ ਪਾ ਤੇ ਛੇ ਹਜ਼ਾਰ ਰੁਪਈਆ ਇਕੱਠਾ ਇੱਕੇ ਦਿਨ ਬੱਜੀ ਮੁੜ ਦਊਂਗਾ ਤੈਨੂੰ।
ਹਾਂ,
ਉਹ ਨਹੀਂ ਮੁੜਦੇ। ਛੇ ਹਜ਼ਾਰ ਵੇਖਿਆ
ਚੱਲ ਠੀਕ ਆ। ਉਹ ਚੱਲ ਠੀਕ ਆ, ਸਾਨੂੰ ਸਮਾਨ ਸਮੂਨ ਦਾ ਕਰਨਾ ਬੜਾ ਯਾਰ।
ਆਏ ਸਾਰੇ ਨੇ ਗੱਲਾਂ ਗੁੱਲਾਂ ਕਰਕੇ ਸੁਣਾ ਕੇ ਦੱਸ।
ਚੰਗਾ ਚੰਗਾ, ਚੱਲ। ਉਹ ਯਾਰ ਪੱਚੀ ਸੌ ਮੈਨੂੰ ਅੱਜ ਮੇਰੀ ਕਿਸ਼ਤ ਆ, ਮੈਨੂੰ ਤਾਂ ਪਤਾ ਹੀ ਨਹੀਂ।
ਉਹਦਾ ਟਾਇਰ ਲਾ ਕੇ ਲੈ ਜਾ।
ਉਹ ਜੋ ਪੈਸੇ ਦਿੱਤੀ ਬੈਠਾ ਯਾਰ।
ਮੇਰੇ ਲਈ ਨਹੀਂ ਵੇਖ ਕੇ ਆਏ, ਤੈਨੂੰ ਚੇਤਾ ਆਇਆ ਜਿਸ ਦਿਨ ਮੈਂ ਤਾਰ ਕੇ ਆਇਆ ਤੈਨੂੰ, ਮੇਰੇ ਲਈ ਵੀ ਨਹੀਂ ਵੇਖ ਕੇ।
ਯਾਰ ਮੈਂ ਤੇ ਤੈਨੂੰ ਕੀ ਕਹਿਣਾ, ਪੱਚੀ ਮੈਂ ਤਾਂ ਗੁਰਬਾ ਪੈਸੇ ਰੁਪਈਆ ਪੰਜ ਛੇ ਹਜ਼ਾਰ ਨਾ ਮੈਂ ਰੱਖਿਆ ਵੀ ਕਿਸ਼ਤ ਹੀ ਤਾਰਨੀ ਮੈਂ, ਠੀਕ ਆ।
ਵਾਹ, ਟਾਕਾ ਹੀ ਮੈਂ ਪੰਦਾ।
ਉਹ ਮੈਂ ਉਹਨੂੰ ਦੇ ਕੇ ਤੇ ਕੁਝ ਇੱਧਰ ਉਹਨੂੰ ਦੇ ਕੇ ਖਾਤਾ ਖਾਲੀ ਕਰ ਲਿਆ।
ਉਹ ਖਾਤਾ ਖਾਲੀ ਕਰ। ਹਾਂ,
ਪੰਪ ਵਾਲੇ ਪੈਸੇ ਮਿਲ ਗਏ ਤੈਨੂੰ ਕਿ ਨਹੀਂ?
ਪੰਪ ਵਾਲੇ।
ਹੈ ਕਿੰਨਾ ਕੁ ਜੰਮਿਆ ਪਿਆ?
ਜੰਮਿਆ ਪਿਆ। ਮੈਂ ਮਾਰੀ ਹਵਾ, ਨਿਕਲਦਾ ਨਹੀਂ ਭਾਈ।
ਕੱਪੜੇ ਨਾਲ ਲੱਥੂ ਫਿਰ
ਸਲਾਬ ਜਿਹਾ ਬਣ ਗਈ ਆ ਉੱਤੇ।
ਆ ਤਰੇਲ ਨਾਲ ਮੀਂਹ ਮੂੰਹ ਦਾ ਕਰਕੇ ਹੋ ਗਿਆ ਹੋਣਾ ਨਾ।
ਆ ਜਦੋਂ ਹਵਾ ਮਾਰੀ ਨਾ, ਸਾਰਾ ਨਿਕਲ ਗਿਆ।
ਕਿੱਧਰ ਆਇਆ ਮਿੱਠੀ ਕਿ ਨਹੀਂ?
ਹਾਂ, ਯਾਰੇ ਲੈ ਤੇ
ਉਹ ਲਾਈਟ ਛੱਡ, ਨਾਲੇ ਵੱਡੀ ਲਾਈਟ ਛੱਡ ਲਾ।
ਠੀਕ ਛੱਡ ਨਹੀਂ ਭਾਜੀ।
ਹਾਂ, ਕਰ ਲਾ ਸਾਫ, ਫਿਰ ਪਾਓ ਰੇੜਾ ਇਹਦੇ ਮਗਰ, ਦੋਵੇਂ ਲੈ ਜਾਓ।
ਇਹ ਕਿੱਥੇ ਜਾਣੀ?
ਇਹ ਵੀ ਉੱਥੇ ਲੈ ਜਾਓ, ਦੋ ਚਾਰ ਦਿਨ ਲਾਓ ਇੱਥੇ, ਪੰਜਾਂ ਕੁ ਦਿਨਾਂ ਨੂੰ ਵੱਢਾਂਗੇ ਫਿਰ।
ਠੀਕ ਆ। ਆ ਲੋਕ ਨਹੀਂ ਹੁੰਦਾ, ਆ ਲੋਕ ਨਹੀਂ ਹੁੰਦਾ।
ਹੈਂ, ਇਹ ਜਿੱਥੇ ਮਰਜ਼ੀ ਕਰ ਲਓ, ਉੱਥੇ ਹੀ ਹੋ ਜਾਂਦਾ। ਠੀਕ ਆ, ਚੱਲ ਮਾਰ, ਮੈਂ ਹੋਵਾਂ ਸ਼ਹਿਰੋਂ। ਇਹ ਸਾਰੀ ਸਟੀਲੀ ਆ,
ਪੂਰੀ ਸਟੀਲੀ।
ਇਹ ਅੱਧੀ ਆ ਨਾ,
ਇਹ ਅੱਧੀ ਹੋਣੀ ਕੀ ਅੱਧੇ ਘੱਟ। ਕਿਤੇ ਕਿਤੇ ਪਤਾ ਕਿੱਥੇ ਲਾਈ ਆ, ਜਿੱਥੇ ਲੋੜ ਆ ਉੱਥੇ ਲਾਈ ਇਹਨਾਂ ਨੇ, ਉੱਥੇ ਲਾਈ ਆ।
ਇਹ ਕਿੰਨੀ ਕੁ? ਹਾਂ, ਜਿੱਥੇ ਕਸਾਈ ਹੋਣੀ ਹੈ।
ਸੋਨਾਲੀਕਾ ਵਾਲਿਆਂ ਦੀ ਮਸ਼ੀਨ ਇੱਕ ਸੀਜ਼ਨ ਚਲਾਈ ਆ ਨਾ, ਉਹ ਭੈਣ ਚੋ ਸਾਰੀ ਸਟੀਲ।
ਉਹ ਜਾ ਆਉਣੀਆਂ ਹੁਣ ਫਿਰਦੀਆਂ ਤੇ ਚਲਾ ਵੀ ਆਇਆ। ਅਸੀਂ ਚਲਾਏ ਬਾਲਣ, ਕਦੇ ਪੰਜ ਮਾਡਲ, ਕਦੇ ਇੱਕ ਮਾਡਲ, ਕਦੇ ਨੜਿਨਵੇਂ ਮਾਡਲ।
ਉਹ ਨਹੀਂ ਨਹੀਂ, ਚਾਰ ਪੰਜ ਚਾਰ ਪੰਜ ਦਿਨ ਲਾ
ਹੁਣ ਜਾ ਕੇ ਤੇ ਸੁੱਖ ਮਿਲਿਆ ਨਵਾਂ ਦੇ ਤੇ ਫੇਰ ਉਧਰ ਨੂੰ ਚੇਤਾ ਕਰ।
ਯਾਰ ਨਵੀਆਂ ਦੇ ਕੀ, ਹੁਣ ਮਸ਼ੀਨਾਂ ਨਵੀਆਂ ਤੇ ਸਾਨੂੰ ਬੰਦੇ ਫੁੱਦੂ ਵੱਜ ਜਾਂਦੇ ਆ। ਉਹ ਜਿਹੜਾ ਨਹੀਂ ਉਹੀ ਕਹਿ ਦਿੰਦਾ ਮੈਂ ਆ ਗਿਆ ਬਈ, ਤੇ ਮੁੜ ਕੇ ਉਹ ਨਾ ਵੜਿਆ। ਘੰਟੇ ਦਾ ਸਮਾਂ ਲੈ ਕੇ ਜਾਂਦੇ ਨੇ। ਤੇ ਉਦੋਂ ਉਹ ਇਹ ਤਾਂ ਦੋ ਵਜੇ ਦਾ ਕਹਿ ਕੇ ਗਿਆ ਆ, ਬੱਸ ਮੈਂ ਕਹਿੰਦਾ ਆ ਗਿਆ, ਦਸਾਂ ਮਿੰਟਾਂ 'ਚ ਆ ਗਿਆ ਆ, ਦਸ ਮਿੰਟ ਹੁੰਦੇ ਹੀ।
ਦੋ ਵਜੇ ਦਾ ਕਹਿ ਕੇ ਤੇ ਅਗਲੇ ਦਿਨ ਦੋ ਵਜੇ ਆਉਂਦੇ। ਹਾਂ, ਕੋਈ ਨਹੀਂ ਆਉਂਦਾ।
ਇਹ ਜਵੈਲੀ ਜੇ ਦਵਾਨ ਜਵਾਨ ਦੰਦਾਂ ਦੇ ਪਿੱਛੇ ਰਵੇ ਤੇ ਚੰਗੀ ਰਹਿੰਦੀ ਆ। ਹੁਣ ਬੇਇੱਜ਼ਤੀ ਕਰਾ ਲਈ, ਸੌਖਾ ਹੁਣ। ਹੁਣ ਮੂੰਹ ਬਣਾਉਣ ਡਿਆ ਹੌਲੀ।
ਕੋਨੀ ਬੇ ਅੱਗੇ ਅੱਗੇ ਕਿਹੜਾ ਚੰਡੇ ਚੋਰ।
ਨਾਲੇ ਜੈਲੀ ਨਹੀਂ, ਨਾਲੇ ਆਂਦਾ ਜਰੈਲੀ
ਓਏ ਇਹਦਾ ਇਹਦਾ ਮੂੰਹ ਵੇਖਿਆ ਸੀ ਅੱਗੇ ਕਿਵੇਂ ਕਰਦਾ
ਆ। ਉਦੋਂ ਕੀ ਕਰਦਾ ਸੀ ਨਾ?
ਉਹ ਫੜੀ ਪੱਤੀ ਪੱਤੀ ਫੜੀ ਆ।
ਕਰੀ।
ਓਏ ਆ ਫੜ।
ਇੱਥੋਂ ਮਾਰ ਮੜੀ ਜੀ ਇਹਨੂੰ ਥੱਲੋਂ।
ਤੇ ਇਹਨੂੰ ਕਹਿੰਦਾ ਡਰਾਉਂਦੇ ਹੀ ਰਹਿੰਦੇ।
ਓਏ ਉੱਤੇ ਨਾ ਢੱਕਣ।
ਕਿਹੜੇ ਮੂੰਹ ਤੇਰੇ
ਇੱਥੇ
ਆਹੋ,
ਜਿੱਥੇ ਨਟ ਲੱਗੇ ਆ।
ਇਹਦਾ ਟਾਇਰ ਕਿੱਥੇ ਲੱਗਾ? ਇਹਦਾ ਟਾਇਰ ਨੀ ਮਿਲਿਆ ਨੀ ਨਾਲ ਸਪੇਅਰ?
ਥੱਲੋਂ ਮਾਰ ਤਾਣੋ।
ਟਾਇਰ ਕੀ? ਦੁਬਾਰਾ ਬੋਲ।
ਟਾਇਰ ਸਪੇਅਰ ਮਿਲਿਆ ਨੀ ਇਹਦੇ ਨਾਲ?
ਇਹ ਨਹੀਂ ਦਿੰਦੇ ਭਰਾ, ਇਹ ਆਂਦੇ ਮਸ਼ੀਨ ਲੈਣੀ ਲਓ,
ਹੈਂ?
ਥੋੜਾ ਫੜਾਉਣਾ ਯਾਰ, ਇੱਥੇ ਮਾਰ ਸੱਟ।
ਟਾਇਰ ਟੂਰ ਕੋਈ ਨਹੀਂ ਮਿਲਣਾ।
ਉੱਥੋਂ ਲਾ ਕੇ ਲਾ ਕੱਸ ਲੈਂਦੇ ਉੱਥੋਂ ਮਸ਼ੀਨ ਤੋਂ
ਕਿਥੋਂ?
ਰੁਕ ਜਾਏ।
ਕੋਈ।
ਨਹੀਂ ਉਹ ਦਿੰਦੇ,
ਕਈਆਂ ਨੂੰ ਤਾਂ ਆਉਂਦੇ ਹੀ ਆ। ਕਿ ਸਟਿੱਪਣੀ ਲੈ ਕੇ ਰੱਖਣੀ ਪੈਂਦੀ ਵੱਖਰੀ।
ਲੈ ਕੇ ਰੱਖਣੀ ਆਉਂਦੇ ਤਾਂ ਇਹਨਾਂ ਨੂੰ ਹੀ। ਇਹਨਾਂ ਦੀ ਨੀਤ ਮਾੜੀ ਹੋ ਗਈ।
ਉਹਨੇ ਪੈਸੇ ਵਧਾ ਦੇ ਤੇ ਕੰਮ ਚੀਜ਼ਾਂ ਦਿੰਦੇ ਨੀ।
ਚੀਜ਼ਾਂ ਘਟਾ ਲਈਆਂ, ਪੈਸੇ ਵਧਾ ਲਏ। ਓਏ
ਇਹਨੂੰ ਨਹੀਂ ਤਾਂ ਮਾਰਨਾ
ਨਾ ਬਸ ਤੋੜ ਦੋ, ਤੋੜ ਦੋ, ਕਿਸੇ ਨੂੰ ਪਤਾ ਨਾ ਲੱਗਿਆ ਐਤੀ ਲਿਆਂਦੀ ਏ।
ਚੱਲ ਐਕਟੀ ਕੀ ਲਿਆਂਦੀ ਉਹ ਘਣਾ ਨਾ ਢੱਕਣ ਹੀ ਕੁੱਟੀ ਆਉਂਦੇ ਆ।
ਨੜ ਲਾ ਦੇ ਉੱਤੇ।
ਹੈ ਦੁਬਾਰਾ ਕਰੀ, ਦੁਬਾਰਾ ਕਰੀ।
ਇਹਦਾ ਨੜ ਕਿੱਥੇ ਰੱਖਿਆ ਜੀ? ਇਹਦਾ ਨੜ ਕਿੱਥੇ ਰੱਖਿਆ ਜੀ?
ਇਹਦਾ ਨਟ ਉੱਥੇ ਹੀ ਜਿੱਥੇ ਤੈਨੂੰ ਲੱਭਣਾ ਨਹੀਂ। ਚੱਲ ਐਂ ਕਰਦੇ, ਠੰਡੇ ਜਿਹੇ ਹੋਏ ਨਾ ਟੈਂਕ ਉਹ ਕਰੀਏ ਯੂਰੀਆ ਵਾਲਾ ਫਿਲਟਰ ਸਾਫ।
ਜੈਲੀ ਉਰਾ ਆਏ ਆ, ਉਰਾ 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 ਜੈਲੀ, ਇੱਧਰ ਆ, ਇੱਧਰ ਗੱਲ ਸੁਣ। ਬੜੀਆਂ ਸਫਾਈਆਂ ਸਫੂਈਆਂ ਕਰਨ ਡਿਆ ਹਾਂ। ਆਹ ਕੀ ਏ?
ਉਹ ਮੈਂ ਨੀ ਕੀਤੀ
ਆਹ ਕੀ ਏ ਇੱਥੇ ਵੇਖ ਵਿੱਚ, ਆਹ ਕੀ ਏ?
ਗੰਦ ਕੰਡ। ਭਰਾਵਾ ਸਫਾਈਆਂ ਕੀ ਦੱਸਗੇ ਤੈਨੂੰ। ਇਹ ਤੇਲ ਪਾਉਂਦਾ ਕਿਹੜਾ ਰਿਹਾ ਯਾਰ?
ਤੁਹਾਡਾ ਤਾਂ ਕੋਈ ਨੀ ਗਾ ਰੋਲ ਇਹਦੇ ਚ, ਤੁਸੀਂ ਤੇ ਉਹੋ ਹੀ ਰਹਿਣਾ ਸੀਗਾ।
ਨਹੀਂ ਤੇਲ ਤੁਹਾਨੂੰ ਕੀ ਲੋੜ ਆ, ਮੈਂ ਜਿਹੜਾ ਪਾਤਾ ਪਾਤਾ, ਤੁਸੀਂ ਨਾ ਤੇਲ ਪਾਇਓ।
ਆਹ ਵੇ ਮਸ਼ੀਨ ਕੁੱਪੀ ਲੈ ਸਾਰੀ ਮਸ਼ੀਨ ਦੇ ਛਿੱਟੇ ਛਿੱਟੇ ਜਿਹੇ ਮਾਰ।
ਹੋਰ ਕੀ ਤੇਲ ਪਾਈ ਜਾਂਦੇ ਜਾ ਉਹ ਚੈਨ ਦੇ ਪਾਉਣਾ ਪਾਇਆ ਨਹੀਂ ਉਹ।
ਹੂੰ ਉਹ ਅਸੀਂ ਕਿਹਾ ਤੂੰ ਪਾਏਗਾ, ਤੇਰਾ ਹੱਥ ਕੱਦ ਵਾਵਾ।
ਨਹੀਂ, ਉਹ ਤੇ ਗੱਲ ਵੱਖਰੀ ਆ। ਬਲੋਅਰ ਲਿਆਂਦੇ ਭੱਜ ਭੱਜ ਕੇ ਤੇ ਉਧਰ ਤੂੜੀ ਵਗਾ ਹਿੱਸਿਆਂ ਦੇ ਹਜੇ ਪਈ।
ਤੇ ਸਾੜ ਕੇ ਸਾੜ ਕੇ ਅਗਲਿਆਂ ਨੂੰ ਹੁਣ। ਹੂੰ ਉਹ ਨਹੀਂ ਯਾਰ ਮਿੱਠੀ, ਇਹਨਾਂ ਕੋਲ ਸਫਾਈ ਨਹੀਂ ਹੈਗੀ ਮਸ਼ੀਨ, ਤੂੰ ਭਾਵੇਂ ਕਹੀ ਜਾਵੇਂ ਗੁਰੂਆ ਕਿਤੇ ਲੋਕਾਂ ਦੇ ਆ ਮਿੱਟੀ ਸਾਡੇ ਉਵੇਂ ਮਣ ਮਣ ਪੱਕੀ ਜੰਮੀ।
ਉਹ ਇਹਨੇ ਵੀ ਨੀ ਮਾਰਨ ਦਿੱਤੀ ਆਵੇ। ਸਾਹ ਦਵਾ ਆ ਸਵਾ ਸਾਹ ਦਵਾ ਯਾਰ।
ਲੈ ਲੈ
ਸਾਹ ਦਵਾਉਂਦੇ ਤੁੱਕਾ ਮੂੰਹ ਚੋਂ ਨਿਕਲ।
ਤੇ ਸਾਫ ਸਫਾਈ ਚਾਹੀਦੀ ਹੈ ਯਾਰ, ਇਹਨਾਂ ਨੂੰ ਕਿਹਾ ਕਰ। ਉਹ ਗਰਜੰਟ ਉਹ ਦੂਰ ਆ, ਸਫਾਈ ਪੂਰੀ ਚਾਹੀਦੀ ਹੈ ਮਸ਼ੀਨ ਦੀ।
ਉਹ ਛੇਤੀ ਜਾ ਪਾਣੀ ਲੈ ਗਿਆ।
ਤੇ ਮੈਂ ਮਾਰਨਾ ਕਿਸੇ ਦਿਨ ਉੱਥੇ ਛਾਪਾ ਹੀ ਆ,
ਨਾ ਹੋਈ ਤਾਂ ਮੁੜ ਕੇ ਨਾ ਕਵੀ।
ਛਾਪਾ ਮਾਰਨਾ ਹੀ ਇਹਨੇ।
ਮੈਂ ਵੇਖਣਾ ਵੀ ਕਿਵੇਂ ਕਿ ਮਸ਼ੀਨ ਕਿੰਨੇ ਕੁ ਵਜੇ ਚਲਾਉਣੇ ਤੇ।
ਤੂੰ ਮੈਨੂੰ ਦੱਸਦੀ ਨਾ, ਮੈਂ ਵੇਰ ਵੇਰ ਕੇ ਗੰਦ ਦੇ ਥੱਲੋਂ ਭਾਵੇਂ ਰੁੱਗ ਪਾਵਾਂ ਭਰ ਭਰ ਕੇ ਉੱਤੇ।
ਹਾਂ ਮੈਂ ਤੈਨੂੰ ਦੱਸ ਕੇ ਆਊਂ, ਪਰ ਲਿਬੜੀ ਹੋਵੇ ਮਸ਼ੀਨ ਫੇਰ ਕਰੂੰ ਮੈਂ ਇਹਨਾਂ ਦਾ ਲਾਉਂ ਅੱਡੀਆਂ ਦਾ
ਮੈਂ ਐਵੇਂ ਗਾਰੇ 'ਚ
ਅਸੀਂ ਨੀ
ਮਿਲਚ।
ਵਾੜੀ ਫਿਰੂ।
ਲਿਬੜ ਦੇਣੀ ਮਸ਼ੀਨ ਵੇਖ ਲਈ।
ਜੈਲੀ ਕਹਿਣ ਨਹੀਂ ਹੈਗਾ।
ਜਿਹੋ ਜਿਹਾ ਬੰਦਾ ਨਾ ਤੇਰੇ ਨਾਲ, ਜਾਂ ਤੂੰ ਐਤੀ ਭੱਜ ਜਾਏਗਾ ਪਹਿਲੀ ਵਾਰੀ ਜੇ ਉਹਦੇ ਨਾਲ।
ਇੱਧਰ ਇੱਧਰ ਐ ਕਰ ਲੈਂਦਾ ਮੂੰਹ ਤੇ ਐ ਤੁਰੂਗਾ ਫਿਰ। ਮੈਂ ਕਿਹਾ ਕੀ ਹੋਇਆ, ਬੇਹੋਸ਼ ਜਿਹਾ ਕਿਉਂ ਹੁੰਦਾ? ਉਹ ਨਹੀਂ, ਮੈਂ ਨਾ ਮੈਂ ਤੈਨੂੰ ਕੱਲੇ ਨੂੰ ਦੱਸੂ ਗੱਲ ਤੇ ਮੈਂ ਗੱਲ ਕੋਈ ਵੀ ਨਹੀਂ।
ਗੱਲ ਕੋਈ ਵੀ ਨਹੀਂ ਹੁੰਦੀ, ਦੱਸਣਾ ਕਿ ਇਕੱਲੇ ਨੂੰ ਕੋਈ ਗੱਲ ਹੋਵੇ ਤਾਂ ਦੱਸੇ ਵਿਚਾਰਾ ਇਕੱਲੇ ਨੂੰ।
ਉਹ ਫੇਰ
ਉਹ ਚੁੱਕ ਸਮਾਨ ਚੁੱਕ,
ਜੱਲੀ ਕਰ ਸਮਾਨ ਇਕੱਠਾ ਯਾਰ।
ਉਹ ਫੇਰ ਉਹ ਯਾਰ ਉਹ ਫੇਰ ਯਾਰ ਇੱਧਰ
ਕੋਈ ਨਾ ਕੋਈ ਨਾ ਕਰਦੇ ਠੀਕ ਤੇ
ਸਮਾਨ ਕਰੋ ਇਕੱਠਾ।
ਕੋਈ ਗੱਲ ਆ, ਮੈਂ ਤੈਨੂੰ ਇਕੱਲੇ ਨੂੰ ਦੱਸੂਗਾ, ਫਿਰ ਐ ਕਹਿ ਜਾਂਦਾ ਨਾ।
ਗੱਲ ਹੁੰਦੀ ਨਹੀਂ ਕੋਈ ਦੱਸਣੀ।
ਗੱਲ ਯਾਰ, ਜਦੋਂ ਕੋਈ ਗੱਲ ਜਦੋਂ ਕੱਲੇ ਵਾਲੀ ਹੁੰਦੀ ਉਦੋਂ ਕੋਈ ਦੱਸੀ ਦੀ ਨਹੀਂ ਕੋਈ।
ਸਮਾਨ ਕਰਦੇ ਇਕੱਠਾ, ਮੈਂ ਕਰਕੇ ਪਲਾਈ ਆਵਾਂ।
ਓਏ ਵੇ ਕਾਲਾ ਜਿਹਾ ਲੱਗੀ ਜਾਂਦਾ ਯਾਰ, ਕਾਲਾ ਕਾਲਾ ਜਿਹਾ।
ਤੇਰੇ ਆ।
ਕਾਲਾ ਲੱਗਣ ਆ, ਮਾੜਾ ਜਿਹਾ ਫਿਲਟਰ ਲਾ ਦੇ।
ਓਏ ਫਿਲਟਰ ਨਹੀਂ ਨਾ ਲੱਗਦਾ ਇਹਦੇ 'ਚ, ਨਹੀਂ ਲੱਗਦਾ।
ਓਏ ਭੈਣ ਜਦ ਤਾਈ
ਜੈਲੀ ਦੇ ਕੰਮ ਹੀ ਮਿੱਠੀ ਵੱਲ ਨਾ ਔਖਾ ਔਖਾ ਵੇ। ਜੀਬਾਂ ਨਾਲ ਜੇ
ਤੂੰ ਮੈਨੂੰ ਸਮਝਾਉਣਾ
ਆ ਲਾ ਲਾ।
ਜੀਬਾਂ ਨਾਲ ਚੱਟ ਚੱਟ ਕੇ ਮਸ਼ੀਨ ਸਾਫ਼ ਕਰੋ ਜੇ ਕੱਪੜਿਆਂ ਨਾਲ ਨਹੀਂ ਹੁੰਦੀ।
ਯਾਰ ਕਿ ਭਾਜੀ, ਮੇਰੀ ਗੱਲ ਸੁਣੋ ਇੱਧਰ ਭਾਜੀ,
ਹਾਂਜੀ ਹਾਂਜੀ ਹਾਂਜੀ।
ਪ੍ਰਾਹੁਣੇ ਆਏ ਨਹੀਂ ਤੇ ਅਸੀਂ ਵੀ
ਟੀ-ਸ਼ਰਟ ਸਹੀ ਕਰੋ।
ਹੈ
ਚਾਹ ਦੇ ਭੁੱਖੇ ਮਰਨ ਦੇ।
ਮੇਰੀ ਗੱਲ ਸੁਣੋ, ਮੈਨੂੰ ਆਰੇ ਦੱਸੋ ਕਿਵੇਂ ਕੱਸਣੇ, ਮੈਂ ਤੈਨੂੰ ਮੈਂ ਫਿਰ ਇੱਧਰ ਫੇਰ ਕੱਸੂਗਾ, ਪਹਿਲਾਂ ਉਧਰ
ਹਾਂ,
ਤਾਂ
ਵਾ।
ਨਹੀਂ, ਇੱਧਰ ਕੱਸ ਪਹਿਲਾਂ ਮੇਰਾ ਵੀਰ ਵਿੱਚ ਵੜ।
ਜਿੱਦਣ ਕਹਿੰਦਾ ਇਹਨਾਂ ਦੇ ਮਸ਼ੀਨ
ਇਹ ਤੈਨੂੰ ਹੀ ਉਹ ਕੱਸਣੇ ਪੈਣੇ, ਇਹਦੇ ਤੋਂ ਨਹੀਂ ਕੱਸੇ ਜਾਣੇ।
ਕਿਉਂ ਇਹ ਕਾਕਾ ਗਾ, ਇਹ ਤੋਂ ਨਹੀਂ ਕੱਸੇ ਜਾਣੇ।
ਉਹ
ਓਏ
ਉਹ ਜੈਲੀ ਆਪੇ ਕੱਸਣਗੇ।
ਜਿੱਦਣ ਜਿੱਦਣ ਇਹਨਾਂ ਦੇ ਮਸ਼ੀਨ ਲੱਗਣੀ ਹੁੰਦੀ, ਉਦਣ ਇਹਨਾਂ ਦੀਆਂ ਬੁੜੀਆਂ ਭੋਗ ਤੇ ਚੱਲ ਜਾਂਦੀਆਂ ਕਹਿੰਦਾ।
ਕਿੰਨਾ
ਆਉਣਗੇ।
ਹੈਗੀ ਕਿਸੇ ਦੀ ਗੱਲ ਯਾਰ।
ਮੇਰੀ ਸੁਣ ਲਓ ਗੱਲ
ਰੋਟੀਆਂ ਖਵਾਉਣ ਤੋਂ
ਜੈਲੀ,
ਐਵੇਂ ਕਰਦੇ ਹੁੰਦੇ।
ਚੱਲੂ ਦੇ।
ਆਪਸ ਚ ਹੀ ਕੰਮ ਭਿੜੀ ਭੁੜੀ ਜਾਂਦਾ
ਓਏ ਉਹ ਗੁਟਕਾ ਦੇ ਆ, ਲਾਈਏ ਫਿਰ।
ਯਾਰ। ਉੱਥੇ ਇੱਕ ਗੁਟਕਾ ਵੱਡਾ ਲਿਆ।
ਬਾਈ ਜੀ, ਗੁਟਕੇ ਅਸੀਂ ਟਕਾ ਤੇ ਤਾਂ ਉੱਤੇ ਇੱਕ ਉਹ ਥੱਲੇ ਪਿਆ ਤੇ ਇੱਕ ਇਹਦੇ ਥੱਲੇ ਪਿਆ ਵਾ।
ਵਾਹ ਜੀ ਵਾਹ, ਤੁਸੀਂ ਤਾਂ ਸਹੀ ਆ, ਗਲਤ ਤਾਂ ਅਸੀਂ ਹੋਏ ਨਾ। ਚੱਲ ਚੱਲ, ਬਣ ਗਈ ਗੱਲ। ਚੱਲ ਵੀ ਆ ਗਈ।
ਰੋਈ ਜਾਂਦਾ
ਰੋਣਾ ਹੀ
ਨਜ਼ਰ ਚੱਲੀ ਬਸ, ਰੋਈ ਜਾਂਦਾ, ਮੇਰੇ ਤੇ ਪਰਚਾ ਪੈ ਗਿਆ।
ਗੁਟਕਾ ਫਿਰ ਉੱਤੋਂ ਲਾ ਲਵਾਂ। ਬੰਨੇ ਆ ਪਰ ਉਹ ਖੋਲਣੇ ਪੈਣੇ।
ਲੋੜ ਰਹਿਣ ਦੇ ਉਹਨੂੰ, ਛੈਣੀ ਫੜਾ ਯਾਰ, ਛੈਣੀ ਫੜਾ ਉਹਨੂੰ।
ਓਏ ਆ ਤਾਂ ਬਾਲਾ ਯਾਰ, ਕੋਈ ਨਾ ਕੋਈ ਫਾਲਾ
ਚੱਲ
ਛੈਣੀ ਚਾਹੀਦੀ ਛੈਣੀ।
ਫਾਲਾ। ਛੈਣੀ ਛੈਣੀ
ਰਹਿਣ ਦੇ ਹੁਣ, ਨਾ ਕਰੀ ਜਾ ਵਾ, ਮੈਨੂੰ ਗੁੱਸਾ ਚੜਨ ਦਿਆ ਫਿਰ।
ਨਹੀਂ, ਗੁੱਸਾ ਨਹੀਂ ਚੜਨ ਦਿਆ। ਲਾ ਲਓ ਗੁੜਕਾ ਲਾਉਣਾ ਤੇ। ਓਏ ਇੱਥੋਂ ਫੜ ਲੋ ਕੁਝ ਯਾਰ।
ਹਾਂ, ਦੇ ਦੇ ਆ।